ਮੇਰਾ ਨਾਮ ਹੈ ਬਲਵਿੰਦਰ ਸਿੰਘ ਆ ਜੀ ਮੈਂ ਬਤਾਉ ਰਿਹਾ ਹਾਂ ਐਮਟੀ 108 ਤੇ ਡਿਊਟੀ ਕਰਦਾ ਹਾਂ ਕੀ ਮਾਮਲਾ ਹੋਇਆ ਜੀ ਮਾਮਲਾ ਇਤਰਾ ਹੈ ਜੀ ਗੱਡੀ ਇਹ ਜਿਹੜੀ ਪੀਜੀਆਈ ਤੋਂ ਵਾਪਸ ਆ ਰਹੀ ਤੇ ਇਹ ਵਾਪਸ ਆਉਂਦੀ ਕਿੱਟੀ ਬਾਣ ਬਰੈਡ ਚੰਡੀਗੜ੍ਹ ਰੋਡ ਦੇ ਉੱਤੇ ਜਿਹੜੀ ਕੰਧ ਦੇ ਵਿੱਚ ਵੱਜੀ ਆ ਤੇ ਉਸ ਤੋਂ ਬਾਅਦ ਆਪਾਂ ਨੂੰ ਕਾਲ ਆਉਂਦੀ ਆ ਤੇ ਆਪਾਂ ਤੁਰੰਤ ਗੱਡੀ ਮੂਵ ਕਰਕੇ ਇੱਥੇ ਕੁੰਤਿਆਂ ਸੀਨ ਦੇ ਉੱਤੇ ਸੀਨ ਤੇ ਪਹੁੰਚ ਕੇ ਦੇਖਦੇ ਆ ਪੇਸ਼ੈਂਟ ਪੰਜ ਆ ਤੇ ਬਾਅਦ ਦੋ ਗੱਡੀਆਂ ਆਉਂਦੀਆਂ ਇੱਕ ਵਾੜਾ ਚੌਂਕ 'ਲੀ ਗੱਡੀ ਆਉਂਦੀ ਏ ਇੱਕ ਕੂਂਕੜਾਂ ਵਾਲੀ ਗੱਡੀ ਆਉਂਦੀ ਏ ਫਿਰ ਆਪਾਂ ਇਹਨਾਂ ਨੂੰ ਚੱਕ ਕੇ ਪੇਸ਼ੈਂਟ ਨੂੰ ਐਸਡੀਐਸ ਅਮਰਾਲਾ ਲੈ ਕੇ ਆਏ ਆ ਤੇ ਇੱਕ ਗੱਡੀ ਆਪਣੀ ਜਿਹੜੀ ਉਹ ਸਿਵਲ ਲੁਧਿਆਣਾ ਹੀ ਲੈ ਗਈ ਪੇਸ਼ੈਂਟ ਨੂੰ ਪੇਸ਼ੈਂਟ ਦੀ ਹਾਲਤ ਕਿੱਦਾਂ ਦੀ ਹਾਂਜੀ ਇਹ ਪੇਸ਼ੈਂਟ ਥੋੜਾ ਜਿਹਾ ਸਟੇਬਲ ਆ ਜਿਹੜਾ ਐਂਬੂਲੈਂਸ ਪ੍ਰਾਈਵੇਟ ਐਂਬੂਲੈਂਸ ਦਾ ਡਰਾਈਵਰ ਆ ਉਹਦੀ ਹਾਲਤ ਗੰਭੀਰ ਆ ਥੋੜੀ ਜਿਹਾ ਉਹਨੂੰ ਸਿਵਲ ਹਸਪੀਟਲ ਧਿਆਣਾ ਪਹੁੰਚਾਤਾ ਏ ਇਹ ਐਂਬੂਲੈਂਸ ਛੋਟੀ ਸੀ ਵੱਡੀ ਸੀ ਇਹ ਛੋਟੀ ਐਂਬੂਲੈਂਸ ਹੀ ਪ੍ਰਾਈਵੇਟ ਐਂਬੂਲੈਂਸ ਹੁੰਦੀ ਜਿਹੜੀ ਆ ਤੁਸੀਂ ਕਿਹੜੀ ਐਂਬੂਲੈਂਸ ਚਲਾ ਰਹੇ ਆ? ਆ ਪਾ ਜੀ 108x8 ਐਂਬੂਲੈਂਸ ਚਲਾਉਂਦੇ ਆ ਜੀ ਸਰਕਾਰੀ ਐਂਬੂਲੈਂਸ। ਇਹ ਕਿੰਨੇ ਕੇ ਵਜੇ ਦਾ ਟਾਈਮ ਸੀ ਜਦੋਂ ਹਾਦਸਾ ਹੋਇਆ ਪਤਾ ਲੱਗਿਆ ਤੁਸੀਂ? ਇਹ ਮਾਰਨਿੰਗ ਕੋਈ 7:00 ਵਜੇ ਦੇ ਕਰੀਬ ਆਈ ਟਾਈਮ। ਆ ਜਗ੍ਹਾ ਕਿਹੜੀ ਹੈ? ਇਹ ਜਗ੍ਹਾ ਕਿ ਚੰਡੀਗੜ੍ਹ ਰੋਡ ਕਿੱਟੀਪੌਣ ਬਰੈਡ ਦੇ ਕੋਲੇ ਜੀ। ਹਾਂ ਜੀ ਅਨਹੀਰਾਂ ਦੇ ਪਿੰਡ ਲੱਗੇ। ਪਰਸਰ ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਡਾਕਟਰ ਮਨਦੀਪ ਸਿੰਘ ਜੀ। ਆ ਡਾਕਟਰ ਸਭ ਸਵੇਰੇ ਆਪਣੇ ਐਕਸੀਡੈਂਟ ਦਾ ਕੋਈ ਕੇਸ ਆਇਆ ਕਿ ਹੈਗੀ ਇਹ ਡਿਟੇਲ ਜੀ। ਸਰ ਪੇਸ਼ੈਂਟ ਦੇ ਦੱਸਣ ਦੇ ਮੁਤਾਬਕ ਇਹ ਕਿੱਟੀ ਬ੍ਰੈਡ ਜੋ ਫੈਕਟਰੀ ਆ ਉਹਨਾਂ ਦੇ ਕਟਾਣੇ ਕਲਾ ਉੱਥੇ ਇੱਕ ਐਕਸੀਡੈਂਟ ਹੋਇਆ ਐਂਬੂਲੈਂਸ ਦਾ ਤੇ ਸਰ ਚਾਰ ਪੇਸ਼ੈਂਟ ਸਾਡੇ ਕੋਲ ਆਏ ਨੇ ਚਾਰੋ ਸਟੇਬਲ ਆ ਉਹਦੇ ਵਿੱਚ ਦੋ ਬੱਚੇ ਨੇ ਇੱਕ ਬੱਚਾ 6 ਸਾਲ ਦਾ ਇੱਕ ਬੱਚਾ ਹੈਗਾ 18 ਸਾਲ ਦਾ ਤੇ ਦੋ ਹਸਬੰਡ ਵਾਈਫ ਨੇ ਇੱਕ ਲਲਿਤਾ ਤੇ ਭਗਵਾਨ ਸਾਰੇ ਸਟੇਬਲ ਨੇ ਕਿਸੇ ਨੂੰ ਅਸੀਂ ਰੈਫਰ ਨਹੀਂ ਕਰਾ ਡਾਕਟਰ ਸਾਹਿਬ ਪਤਾ ਲੱਗਿਆ ਵੀ ਇਹ ਪੇਸ਼ੈਂਟ ਕਿੱਥੋਂ ਆ ਰਹੇ ਸਰ ਇੰਨਾ ਇਹ ਇਨਫੋਰਮੇਸ਼ਨ ਨਹੀਂ ਮਿਲੀ ਬਟ ਉਹ ਕਹਿ ਰਹੇ ਸੀ ਕਿ ਚੰਡੀਗੜ੍ਹ ਰੋਡ ਤੇ ਸੀ ਅੱਗੇ ਲੁਧਿਆਣਾ ਨੂੰ ਜਾ ਰਹੇ ਸੀਗੇ ਆਪਦੇ ਹੋਮ ਤੇ ਜਾਂਦੇ ਵਕਤ ਉੱਥੇ ਐਕਸੀਡੈਂਟ ਹੋ ਗਿਆ ਇੰਨਾ ਹਾਂ ਡਾਕਟਰ ਸਾਹਿਬ ਜਿਹੜੀਆਂ ਮਤਲਬ ਸੱਟਾਂ ਵਗੈਰਾ ਕਿੰਦੀ ਸੀ ਨੇ ਪਤਾ ਹੀ ਨਹੀਂ ਸਰ ਜਿਹੜੇ ਲਲਿਤਾ ਵਾ ਉਹਨਾਂ ਦੇ ਦਰਦ ਹੋ ਰਿਆ ਨੀ ਤੇ ਗੋਡੇ ਤੇ ਤੇ ਸਰ ਜਿਹੜਾ ਸ਼ਾਮ ਕੁਮਾਰ ਆ ਉਹਦੇ ਇੱਕ ਕੱਟ ਬੂੰਡ ਆ ਆਪਣੇ ਅ ਲੈਫਟ ਹੈਂਡ ਤੇ ਤੇ ਸਰ ਜਿਹੜਾ ਭਗਵਾਨ ਆ ਉਹਦੇ ਇੱਕ ਕਟਬੂੰਡਾ ਬੈਕ ਸਾਈਡ ਤੇ ਨਹੀਂ ਸਰ ਰੈਫਰ ਵਗੈਰਾ ਨਹੀਂ ਹੈਗਾ ਸਾਰੇ ਸਟੇਪ ਬਣੇ ਸਾਡੇ ਕੋਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਘਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ गुम होया पैन कार्ड मुड़ प्राप्त करवाओ गुम होया सी गड्डी दी रजिस्ट्रेशन सर्टिफिकेट मुड़ प्राप्त करवाओ हर गड्डी दा इंश्योरेंस तेजी अते परोसे नाल करवाओ सारिया सेवावां सौखिया परोसे योग अते समय से आज ही संपर्क करो बेबी स्मार्ट सोल्यूशन तुहाडिया सारिया दस्तावेज अते इंश्योरेंस दिया लोड़ा लई एक हल